ਤੁਸੀਂ ਵੇਖ ਰਹੇ ਹੋ LMI TV ਪੰਜਾਬ।
ਐਮਐਲਏ ਐਡਵੋਕੇਟ ਅਮਰਪਾਲ ਦੇ ਯਤਨਾਂ ਸਦਕਾ ਸਾਲਾ ਬਾਆਦ ਪਿੰਡ ਦਾ ਕੱਚਾ ਰਸਤਾ ਹੋਇਆ ਪੱਕਾ। ਪਿੰਡ ਧਾਲੀਵਾਲ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ। ਪਿੰਡ ਧਾਲੀਵਾਲ ਦੇ ਵਾਸੀਆਂ ਵਿੱਚ ਇੱਕ ਵੱਡੀ ਖੁਸ਼ੀ ਵੇਖਣ ਨੂੰ ਮਿਲੀ ਜਦ ਪਿੰਡ ਦਾ ਕੱਚਾ ਰਸਤਾ, ਜੋ ਕਿ ਸਾਲਾਂ ਤੋਂ ਸਮੱਸਿਆ ਬਣਿਆ ਹੋਇਆ ਸੀ, ਹੁਣ ਪੱਕਾ ਬਣ ਗਿਆ ਹੈ। ਇਹ ਕਾਮਯਾਬੀ ਆਮ ਆਦਮੀ ਪਾਰਟੀ ਦੇ ਐਮਐਲਏ ਐਡਵੋਕੇਟ ਅਮਰਪਾਲ ਸਿੰਘ ਦੀ ਕੋਸ਼ਿਸ਼ਾਂ ਅਤੇ ਨਵ ਨਿਯੁਕਤ ਸਰਪੰਚ ਗੁਰਨਾਮ ਸਿੰਘ ਦੀ ਯੋਗ ਅਗਵਾਈ ਨਾਲ ਸੰਭਵ ਹੋਈ। ਸਰਪੰਚ ਗੁਰਨਾਮ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਦੋਂ ਤੋਂ ਪਿੰਡ ਧਾਲੀਵਾਲ ਹੋਂਦ ਵਿੱਚ ਆਇਆ ਹੈ, ਇਸ ਰਸਤੇ ਦੀ ਸਥਿਤੀ ਖਰਾਬ ਰਹੀ ਹੈ। ਮੌਸਮ ਖਰਾਬ ਹੋਣ ਤੇ ਇਹ ਰਸਤਾ ਪਿੰਡ ਵਾਸੀਆਂ ਲਈ ਮੁਸ਼ਕਲਾਂ ਦਾ ਕਾਰਨ ਬਣ ਜਾਂਦਾ ਸੀ। ਪੁਰਾਣੀਆਂ ਪੰਚਾਇਤਾਂ ਵੱਲੋਂ ਇਸ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਛੁਟਕਾਰਾ ਮਿਲ ਗਿਆ। ਸਰਪੰਚ ਨੇ ਦੱਸਿਆ ਕਿ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਨੇ ਰਸਤੇ ਦੀ ਸਮੱਸਿਆ ਨੂੰ ਐਮਐਲਏ ਦੇ ਧਿਆਨ ਵਿੱਚ ਲਿਆਂਦਾ। ਐਡਵੋਕੇਟ ਅਮਰਪਾਲ ਸਿੰਘ ਨੇ ਤੁਰੰਤ ਕਾਰਵਾਈ ਕਰਦੇ ਹੋਏ ਰਸਤੇ ਦੇ ਨਿਰਮਾਣ ਦੀ ਆਗਿਆ ਦਿੱਤੀ। ਮੌਕੇ ਤੇ ਸਰਪੰਚ ਗੁਰਨਾਮ ਸਿੰਘ ਨੇ ਸਮੂਹ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਐਮਐਲਏ ਦਾ ਧੰਨਵਾਦ ਕੀਤਾ। ਆਓ ਵੇਖਦੇ ਹਾਂ ਧਾਰੀਵਾਲ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮੇਰਾ ਨਾਮ ਸਰਦਾਰ ਗੁਰਨਾਮ ਸਿੰਘ, ਪਿੰਡ ਧਾਰੀਵਾਲ ਦਾ ਮੈਂ ਮੌਜੂਦਾ ਸਰਪੰਚ। ਇਹ ਜੋ ਪਿੰਡ ਦਾ ਰਸਤਾ ਸੀਗਾ, ਕਰੀਬ ਜਦੋਂ ਦਾ ਪਿੰਡ ਇਹ ਬਣਿਆ, ਇਹ ਪਿੰਡ ਦਾ ਜਿਹੜਾ ਇੰਨਾ ਰਸਤਾ ਸੀਗਾ 2.5-3 ਕਿੱਲਿਆਂ ਦਾ, ਇਹ ਅਜੇ ਤੱਕ ਨਹੀਂ ਬਣਿਆ। ਜੋ ਮੈਂ ਆਉਂਦਿਆਂ ਹੀ ਸਹੁੰ ਚੁੱਕਣ ਤੋਂ ਬਾਅਦ ਪਿੰਡ ਦੀ ਇਹੀ ਸੜਕ ਦੀ ਸ਼ੁਰੂਆਤ ਕੀਤੀ ਆ, ਜਿਹੜੀ ਕਿ ਅੱਜ ਕੰਪਲੀਟ ਹੋਣ ਜਾ ਰਹੀ ਹੈ। ਚਲੋ ਇਹ ਤੇ ਉਹ ਉਸ ਟਾਈਮ ਦੇ ਦੱਸ ਸਕਦੇ ਆ ਪੰਚ ਸਰਪੰਚ ਜਾਂ ਇਹ ਪਿੰਡ। ਮੈਂ ਤੇ ਪੁਲਿਸ ਡਿਪਾਰਟਮੈਂਟ ਚੋਂ ਬਤੌਰ ਸਬ ਇੰਸਪੈਕਟਰ ਰਿਟਾਇਰ ਆਇਆ ਵਾਂ। ਮੈਂ 29 ਫਰਵਰੀ 2024 ਨੂੰ ਬਤੌਰ ਸਬ ਇੰਸਪੈਕਟਰ ਪੁਲਿਸ ਰਿਟਾਇਰਡ ਆਇਆ। ਮੈਂ ਰਿਟਾਇਰ ਹੋਣ ਤੋਂ ਬਾਅਦ ਜੋ ਇਸ ਇਲੈਕਸ਼ਨ 'ਚ ਖਲੋ ਕੇ ਬਤੌਰ ਸਰਪੰਚ ਜਿੱਤ ਕੇ ਤੇ ਇਸ ਕੰਮ ਦਾ ਪਹਿਲਾਂ ਸਭ ਤੋਂ ਪਹਿਲਾਂ ਪਿੰਡ ਦੀ ਸਫਾਈ ਕਰਾਈ ਹੈ ਜੀ। ਜੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਈ ਹੈ ਪਿੰਡ ਦਾ ਸਕੂਲ, ਪਿੰਡ ਦੀ ਟੈਂਕੀ, ਪਿੰਡ ਦਾ ਗ੍ਰਾਮ ਪੰਚਾਇਤ ਦਾ ਜਗ੍ਹਾ ਮੜੀਆਂ, ਇਹਨਾਂ ਸਾਰਿਆਂ ਦੀ ਸਫਾਈ ਕਰਵਾ ਕੇ ਤੇ ਫਿਰ ਇਹ ਜਿਹੜੀ ਸੜਕ ਦਾ ਕੰਮ ਸ਼ੁਰੂ ਕੀਤਾ। ਮੇਰੇ ਮਨ ਦੇ ਵਿੱਚ ਇਹੀ ਸੋਚ ਆ ਕਿ ਮੈਂ ਇਸ ਪਿੰਡ ਨੂੰ ਸਰਪੰਚ ਬਣ ਕੇ ਇੱਕ ਮਾਡਲ ਟਾਈਪ ਬਣਾਵਾਂ, ਤਾਂ ਕਿ ਮੈਨੂੰ ਜਿਸ ਤਰ੍ਹਾਂ ਦੂਸਰੇ ਪਿੰਡਾਂ 'ਚੋਂ ਆਉਂਦੀ ਆ ਵੀ ਮੈਂ ਵੀ ਇਸ ਪਿੰਡ ਨੂੰ ਹਰ ਇੱਕ ਸਟਰੀਟ 'ਚ ਲਾਈਟਾਂ ਹੋਣ, ਜਿਹੜੀ ਇਹ ਸੜਕ ਬਣਦੀ ਆ ਇਹਦੇ ਤੇ ਵੀ ਲਾਈਟਾਂ ਲਵਾਉਂਗਾ। ਠੀਕ ਹੈ ਜੀ, ਹੋਰ ਪਿੰਡ ਦੇ ਜਿੰਨੀਆਂ ਵੀ ਕੋਈ ਸੜਕਾਂ ਬਣਨ ਵਾਲੀਆਂ ਉਹ ਵੀ ਕੰਪਲੀਟ ਕਰਾ ਕੇ ਤੇ ਬਣਾਉਂਗਾ।
ਮੇਰੇ ਐਮਐਲਏ ਸਰਦਾਰ ਅਮਰਪਾਲ ਸਿੰਘ ਜੀ ਦਾ ਬਹੁਤ ਹੱਥ ਆ, ਉਹਨਾਂ ਦੇ ਹੀ ਸਿੱਖਿਆਵਾਂ ਤੇ ਹੀ ਚੱਲ ਰਹੇ ਆ ਜੀ। ਉਹਨਾਂ ਨੇ ਹੀ ਸਾਨੂੰ ਇਹ ਕਿਹਾ ਵੀ ਪਿੰਡਾਂ ਦੀ ਡਿਵੈਲਪਮੈਂਟ ਕਿਸ ਤਰ੍ਹਾਂ ਕਰਾਉਣੀ ਹੈ, ਤੇ ਉਹਨਾਂ ਦੀ ਹੀ ਸਿੱਖਿਆਵਾਂ ਤੇ ਅਸੀਂ ਚੱਲ ਕੇ ਤੇ ਪਿੰਡ ਦੀ ਡਿਵੈਲਪਮੈਂਟ ਸਹੁੰ ਖਾਣ ਤੋਂ ਬਾਅਦ ਹੀ ਸ਼ੁਰੂ ਕਰ ਦਿੱਤੀ ਹੈ। ਮੇਰੇ ਪਿੰਡ ਦੇ ਵਿੱਚ ਇੱਕ ਤੇ ਆ ਜਿਹੜਾ ਛੱਪੜ ਆ ਜਿੱਥੇ ਅਸੀਂ ਖੜੇ ਆ, ਇਹਦੀ ਜਿਹੜੀ ਨਵੇਂ ਨਵੇਂ ਸਕੀਮ ਆਈ ਆ, ਉਹ ਕਰਾਈ ਜਾਊਗੀ ਜੀ। ਤੇ ਨੰਬਰ 2 ਤੇ ਜਿਹੜੀਆਂ ਪਿੰਡ ਦੇ ਵਿੱਚ ਗਲੀਆਂ ਰਹਿੰਦੀਆਂ ਵਾ, ਉਹ ਕੰਪਲੀਟ ਕਰਾਈਆਂ ਜਾਣਗੀਆਂ। ਤੇ ਹੋਰ ਵੀ ਜਿਹੜਾ ਕੋਈ ਪਿੰਡ ਦੇ ਵਿੱਚ ਰਹਿੰਦਾ ਹੋਊਗਾ, ਇਹਨਾਂ ਲੋਕਾਂ ਕੋਲ ਪੁੱਛ ਕੇ ਇਹਨਾਂ ਦੇ ਹੀ ਸਹਿਯੋਗ ਨਾਲ ਮੈਂ ਉਹ ਸਾਰਾ ਕੰਮ ਕਰਾਊਂਗਾ। ਮੇਰੇ ਤੋਂ ਮੇਰੇ ਪਿੰਡ ਦੇ ਵਸਨੀਕ ਬਹੁਤ ਖੁਸ਼ ਆ ਜੀ। ਮੈਨੂੰ ਉਹਨਾਂ ਨੇ ਇੱਕ 200 ਵੋਟ ਤੇ ਵੱਧ ਜਿਤਾ ਕੇ ਇਸ ਪਿੰਡ ਦਾ ਸਰਪੰਚ ਬਣਾਇਆ। ਤੇ ਉਹਨਾਂ ਨੂੰ ਇੱਕ ਮੇਰੀ ਕੁਆਲੀਫਿਕੇਸ਼ਨ, ਮੈਂ ਐਮਏ ਕੁਆਲੀਫਾਈਡ ਆ ਜੀ। ਤੇ ਇਹਨਾਂ ਲੋਕਾਂ ਨੂੰ ਵੀ ਪਤਾ ਵੀ ਇਹ ਪੜ੍ਹਿਆ ਲਿਖਿਆ ਵਾ ਤੇ ਇਹਨੇ ਪਿੰਡ ਦੇ ਡਿਵੈਲਪਮੈਂਟ ਦੇ ਹੀ ਕੰਮ ਕਰਾਉਣੇ ਆ। ਤੇ ਜਿਹੜੀ ਸਾਰੀ ਪੰਚਾਇਤ ਆ ਉਹ ਮੇਰੀ ਹੈ ਜੀ, ਕੋਈ ਵਿਰੋਧੀ ਧਿਰ ਦੀ ਪੰਚਾਇਤ ਨਹੀਂ ਗੀ, ਮੈਂਬਰ ਵੀ ਮੇਰੇ ਸਾਰੇ ਆ ਜੀ ਤੇ ਸਾਰੀ ਪੰਚਾਇਤ ਹੀ ਮੇਰੀ ਆ, ਜੋ ਮੈਂ ਪੰਚਾਇਤ ਦੇ ਨਾਲ ਮਿਲ ਕੇ ਇਸ ਪਿੰਡ ਨੂੰ ਡਿਵੈਲਪਮੈਂਟ ਦੇ ਰਾਹ ਤੇ ਲਿਜਾ ਰਿਹਾ ਵਾਂ।